jalandhar ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਪੰਜ ਲੋਕ ਜੋ ਹੈ ਬੈਂਕ ਦੇ ਵਿੱਚ ਫਰੋਡ ਕਰਦੇ ਸੀ। ਉਸ ਦੇ ਨਾਲ ਜੋ ਲੋਕ ਆਮ ਜਨਤਾ ਕਿਹੜੇ ਚੈੱਕ ਬੈਂਕਾਂ ਦੇ ਵਿੱਚ ਜਾਂ ਆਪਣੇ ਬਾਕਸ ਦੇ ਵਿੱਚ ਪਾਉਂਦੇ ਸੀ ਤੇ ਉਹਨਾਂ ਦੇ ਜੋ ਚੈੱਕ ਨਾਮ ਦੇਖ ਕੇ ਤੇ ਦੁਬਾਰਾ ਉਸ ਬੈਂਕ ਦੇ ਵਿੱਚ ਜਾ ਕੇ ਚੈੱਕ ਲੈ ਕੇ ਉਹਨਾਂ ਦੇ ਅਕਾਊਂਟ ਦਾ ਜੋ ਕਿਹੜੀ ਫਰੋਡ ਕੀਤੇ ਜਾਂਦੇ ਸੀ। ਸਾਡੇ ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਹੈ। ਸਰ, ਇੱਕ ਵੱਡਾ ਕਿਹੜੀ ਹੈ ਰੈਕੇਟ ਕਿਹੜਾ ਤੁਹਾਡੇ ਵੱਲੋਂ ਪੁਲਿਸ ਵੱਲੋਂ ਕਿਹੜਾ?
ਜੀ, ਇਨਪੁਟ ਸੀਗਾ ਸਾਡੇ ਕੋਲ, ਉਦੋਂ ਆਪਾਂ ਡਿਵੈਲਪ ਕੀਤਾ, 15 ਦਿਨ ਤੋਂ ਚੱਲ ਰਿਹਾ ਸੀਗਾ। ਪੰਜ ਬੰਦੇ ਗ੍ਰਿਫਤਾਰ ਹੈ, ਤਿੰਨ ਅਬੋਹਰ ਦੇ ਹੈ, ਇੱਕ ਅੰਮ੍ਰਿਤਸਰ ਦਾ, ਤਿੰਨ ਜੰਮੂ ਦੇ, ਇੱਕ ਅਬੋਹਰ ਦਾ, ਇੱਕ ਅੰਮ੍ਰਿਤਸਰ ਦਾ। ਤੇ 44 ਜਾਲੀ ATMs ਮਿਲੇ ਹੈ, 18 ਇਹਨਾਂ ਦੇ ਬੈਂਕ ਅਕਾਊਂਟਸ ਲਿਖਤੀ ਪੜਤੀ ਉਹ ਇਨਕਮ ਟੈਕਸ ਨੂੰ ਕਹਿ ਕੇ ਤੇ ਲੀਡ ਬੈਂਕਰ ਨੂੰ ਕਹਿ ਕੇ ਉਹ ਸੀਜ਼ ਕਰਾਏ ਹੈ। ਤੇ ਮੋਡਸ ਆਪਰੈਂਡੀ ਤੁਸੀਂ ਦੱਸਤਾ। ਤੇ ਪਿਛਲੇ 2 ਸਾਲਾਂ 'ਚ 23-24 ਚ 61 ਵਾਰਦਾਤਾਂ ਕਰ ਚੁੱਕੇ ਹਾਂ। ਹੋਰ ਵੀ ਲਾਈਟ 'ਚ ਸਾਹਮਣੇ ਆਉਣਗੀਆਂ। ਕੁਛ ਦੇ ਤਾਂ ਪਰਚੇ ਦਰਜ ਹੈ, ਕੁਛ ਦੇ ਦਰਜ ਹੋਣੇ ਬਾਕੀ ਹੈ ਅਲੱਗ-ਅਲੱਗ ਸਟੇਟਸ 'ਚ। ਤੇ ਐਕਟਿਵ ਸੀਗੇ ਸੀ, ਟ੍ਰੇਨ ਬੱਸ ਦਾ ਇਸਤੇਮਾਲ ਕਰਦੇ ਸੀਗੇ। ਇਹਨਾਂ ਨੇ ਵੈਸਟ ਬੰਗਾਲ 'ਚ ਵੀ ਵਾਰਦਾਤ ਕੀਤੀ ਹੈ, ਯੂਪੀ, ਬਿਹਾਰ, ਪੰਜਾਬ ਹੋ ਗਿਆ, ਹਰਿਆਣਾ, ਹਿਮਾਚਲ ਪ੍ਰਦੇਸ਼, ਈਵਨ ਬੈਂਗਲੌਰ ਤੱਕ ਜਾ ਕੇ ਆਏ। ਤਿੰਨ ਚਾਰ ਵਾਰਦਾਤਾਂ ਬੈਂਗਲੌਰ ਦੀਆਂ।
ਸਰ, ਇਹ ਕਿੱਦਾਂ ਇਹਨਾਂ ਦਾ ਆਪਸ 'ਚ ਰਾਬਤਾ ਕਿੱਦਾਂ ਬਣਿਆ?
ਇਹ ਸੋਸ਼ਲ ਮੀਡੀਆ ਦੇ ਥਰੂ ਆਪਸ 'ਚ ਆਏ, ਫੇਸਬੁੱਕ, ਇੰਸਟਾਗ੍ਰਾਮ ਦੇ ਥਰੂ।
ਕੀ ਇਹ ਸਟੂਡੈਂਟ ਹੈ ਜਾਂ ਕੋਈ ਆਮ?
ਨਹੀਂ, ਛੋਟਾ ਮੋਟਾ ਕੰਮ ਕਰਦੇ ਹੈ, ਵਾਈਟ ਕਾਲਰ ਕੰਮ ਕਰਦੇ ਹੈ।
ਤੇ ਇਹਨਾਂ ਨੂੰ ਇਹ ਕਿੱਦਾਂ ਇਹਨਾਂ ਦੇ ਮਾਈਂਡ ਹੈ ਵੀ ਹਾਂ ਮੈਂ ਬੈਂਕਾਂ ਦੇ ਵਿੱਚ ਜਾ ਕੇ ਚੈੱਕ ਕਿਹੜੇ ਨਾਮ ਲੈ ਕੇ ਫਿਰ ਆਪਾਂ ਉਹਨਾਂ ਦੇ ਕਿਹੜੇ ਉਹ ਲੋਕਾਂ ਦੇ ਚੈੱਕ ਜਾਅਲੀ ਬਣਾ ਕੇ ਕਿਹੜੇ ਉਹਨਾਂ ਦੇ?
ਇਹ ਸਟਾਰਟਿੰਗ 'ਚ ਨਾ 2-3 ਸਾਲ ਪਹਿਲਾਂ ਇੱਕ ਬੰਦੇ ਨੇ ਸੁਝਾਅ ਦਿੱਤਾ ਸੀਗਾ, ਫਿਰ ਇਹਨਾਂ ਨੇ ਵਰਕਆਊਟ ਕੀਤਾ।
ਇਹ ਸਿਰਫ jalandhar ਤੋਂ ਬਾਅਦ ਹੋਰ ਵੀ, ਅੱਜ jalandhar ਕੀਤਾ, ਉਸ ਤੋਂ ਬਾਅਦ ਹੋਰ ਕਿਸੇ ਸ਼ਹਿਰ?
ਫਿਰ ਆਪਾਂ ਘਰ ਚਲੇ ਗਏ ਆਪਣੇ। ਦੋ ਤਿੰਨ ਵਾਰਦਾਤਾਂ ਕੀਤੀਆਂ ਇੱਕ ਸ਼ਹਿਰ 'ਚ, ਫਿਰ ਘਰ ਚਲੇ ਗਏ। ਫਿਰ 2 ਮਹੀਨੇ ਬਾਅਦ ਦੁਬਾਰਾ ਨਿਕਲੇ, 3-4 ਦਿਨ ਘੁੰਮਦੇ ਰਹੇ, ਦੋ ਸ਼ਹਿਰਾਂ 'ਚ ਵਾਰਦਾਤਾਂ ਕੀਤੀਆਂ, ਫਿਰ ਚਲੇ ਗਏ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ ਦਾ ਕਿਹੜਾ ਰੈਕੇਟ ਹੈ?
ਇਨਪੁਟ ਸੀਗਾ ਸਾਡੇ ਕੋਲ ਕਿੱਦਾਂ ਚੱਲਦਾ ਹੈ।
ਹੁਣ ਟੋਟਲ ਕਿੰਨਾ ਸਮਾਨ ਕਿਹੜਾ ਇਹਨਾਂ ਕੋਲੋਂ ਬਰਾਮਦ ਕੀਤਾ?
ਸਮਾਨ 44 ATMs ਹੈ, ਚੈੱਕ ਬੁੱਕਸ 18 ਦੇ ਕਰੀਬ ਚੈੱਕ ਬੁੱਕਸ ਹੈ।
ਤੇ ਕਿੰਨਾ ਕੈਸ਼ ਵੀ ਕਿਹੜਾ?
ਨਹੀਂ, ਕੈਸ਼ ਨਹੀਂ ਬਰਾਮਦ, ਕੈਸ਼ ਕੁਝ ਬਰਾਮਦ ਨਹੀਂ ਹੋਇਆ, ਲੇਕਿਨ ਇਹਨਾਂ ਦੇ ਜੇ ਅਕਾਊਂਟਸ ਜਿਹੜੇ ਸੀਗੇ, ਫੋਰਜਡ ਅਕਾਊਂਟਸ, ਉਹ ਲਿਖਤੀ ਪੜਤੀ ਆਪਾਂ ਸੀਜ਼ ਕਰਾਏ ਹੈ।
ਕੀ ਇਹ ਪ੍ਰਾਈਵੇਟ ਬੈਂਕਾਂ ਵਾਲਿਆਂ ਦੇ ਟਾਰਗੇਟ ਕਰਦੇ ਸੀ ਜਾਂ ਸਾਰੇ ਬੈਂਕ?
ਸਾਰੇ, ਸਾਰੇ ਬੈਂਕਸ, ਆਲ ਬੈਂਕਸ।
ਜੇ ਪੰਜ ਜਣੇ ਆ, ਹੋਰ ਵੀ ਇਹਨਾਂ ਦੇ ਨਾਲ ਹੈਗੇ?
ਫਿਲਹਾਲ ਤਾਂ ਪੰਜ ਹੈ, ਮੇਨ ਪੰਜ ਬੰਦੇ, ਹੋਰ ਹੋ ਸਕਦੇ ਹੈ ਨਾਲ।
ਇਹ ਕਿੰਨੀਆਂ ਵਾਰਦਾਤਾਂ ਹੁਣ ਤੱਕ ਕਿਹੜੀਆਂ ਮੰਨੀਆਂ?
61 ਵਾਰਦਾਤਾਂ ਹੈ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ jalandhar police commissioner ਦੇ ਨਾਲ, ਉਹਨਾਂ ਨੇ ਦੱਸਿਆ ਜੋ ਹੈ ਇਹ 61 ਵਾਰਦਾਤਾਂ ਕਿਹੜੀ ਇਹਨਾਂ ਨੇ ਹੁਣ ਤੱਕ ਮੰਨੀਆਂ ਹੈਗੀਆਂ। ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਸ਼ਹਿਰਾਂ 'ਚ, ਭਾਵੇਂ ਬੰਬਈ ਹੈ, ਭਾਵੇਂ jalandhar ਹੈ, ਭਾਵੇਂ ਹੋਰ ਵੀ ਕਿਹੜੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਕਿਹੜੀਆਂ ਵਾਰਦਾਤਾਂ ਕੀਤੀਆਂ। ਬੈਂਕਾਂ ਦੇ ਵਿੱਚ ਜਾ ਕੇ ਚੈੱਕ ਬੁੱਕ ਕਿਹੜੇ ਨਾਮ ਚੈੱਕ ਦੇਖੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਦੂਸਰੇ ਬੰਦੇ ਆ ਕੇ ਉਹਨਾਂ ਦੇ ਕਿਹੜੇ ਚੈੱਕ ਨਾਮ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਵੱਡੀ ਮਾਤਰਾ ਦੇ ਵਿੱਚ ਕਿਹੜਾ ਵੱਡਾ ਰੈਕਟ ਕਿਹੜਾ ਪੁਲਿਸ ਕਮਿਸ਼ਨਰ jalandhar ਵੱਲੋਂ ਕਿਹੜਾ ਫੜਿਆ ਗਿਆ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani TV, jalandhar।